ਕੀ ਮਾਮਲਾ ਹੈਗਾ ਸਾਰਾ ਮਿਰਤਲ ਵਾਲਾ ਸਰ ਐਕਸਪਲੇਨ ਕਰ ਦਿਓ ਅੱਜ ਤਕਰੀਬਨ ਦੁਪਹਿਰੇ 1 ਦੇ ਵਿੱਚ ਦੇ ਕਰੀਬ ਅ ਅਚਾਨਕ ਜਿਹੜੀ ਹੈਗੀ ਖਬਰ ਆਈ ਆ ਕਿ ਮਿਰਤਲ ਜਿਹੜਾ ਨਾਕਾ ਪੁਆਇੰਟ ਆ ਸਾਡਾ ਛਾਰਪੁਰ ਦੇ ਨਾਲ ਲੱਗਦਾ ਉੱਥੇ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ ਤੇ ਉਹਦੀ ਡਿਟੇਲਸ ਇਹ ਆ ਕਿ ਸੀਆਈਏ ਪਠਾਨਕੋਟ ਦੀ ਤੇ ਸਪੈਸ਼ਲ ਬ੍ਰਾਂਚ ਦੀ ਇੱਕ ਜੁਆਇੰਟ ਟੀਮ ਕਿਸੇ ਸਸਪੈਕਟਿਡ ਵਹੀਕਲ ਨੂੰ ਫਾਲੋ ਕਰ ਰਹੀ ਸੀਗੀ ਉਹ ਫੋਲੋ ਕਰਦੇ ਕਰਦੇ ਆ ਜਿਹੜੀ ਹੈਗੀ ਆ ਗੱਡੀ ਕਾਫੀ ਤੇਜ਼ ਹੋ ਗਈ ਦੈਨ ਉਹਨਾਂ ਨੇ ਜਿਹੜੀ ਆ ਸੀਆਈਏ ਦੀ ਟੀਮ ਨੇ ਅੱਗੇ ਨਾਕਾ ਜਿਹੜਾ ਮੀਰਥਲਾ ਉਹਨੂੰ ਇਨਫੋਰਮ ਕੀਤਾ ਕਿ ਇੱਕ ਵਹੀਕਲ ਦਾ ਉਹ ਪਿੱਛਾ ਕਰ ਰਿਹਾ ਔਰ ਇਹਨੂੰ ਨਾਕੇ ਤੇ ਰੋਕ ਲਿਆ ਜਾਵੇ ਇਹਦੇ ਚ ਕੁਝ ਹਾਈਲੀ ਸਸਪੀਸ਼ੀਅਸ ਪਰਸਨ ਜਿਹੜੇ ਸਵਾਰ ਆ ਨਾਕਾ ਪਾਰਟੀ ਨੇ ਬੈਰੀਕੇਡ ਲਗਾ ਕੇ ਜਿਹੜੀ ਹੈਗੀ ਆ ਉੱਥੇ ਜਿਹੜਾ ਹੈਗਾ ਉਹਨੂੰ ਟ੍ਰੈਫਿਕ ਨੂੰ ਰੋਕਿਆ ਇਹਦਾ ਮੀਨਵਾਇਲ ਜਿਹੜੀਆਂ ਸਸਪੈਕਟਡ ਪਰਸਨ ਦੀ ਗੱਡੀ ਜਿਹੜੀ ਕਿ ਜੇਕੇ ਨੰਬਰ ਦੀ ਗੱਡੀ ਹੈਗੀ ਆ ਵਾਈਟ ਕਲਰ ਦੀ ਉਹ ਜਿਹਦੇ ਚ ਤਿੰਨ ਨੌਜਵਾਨ ਸਵਾਰ ਸੀਗੇ ਤੇ ਉਸ ਤੋਂ ਪਿੱਛੇ ਸੀਆਈ ਦੀ ਗੱਡੀ ਵੀ ਆ ਗਈ ਜਿਉਂ ਹੀ ਗੱਡੀਆਂ ਰੁਕੀਆਂ ਇਹਨਾਂ ਨੇ ਉੱਥੋਂ ਗੱਡੀ ਐਸਕੇਪ ਕਰਨ ਦੀ ਕੋਸ਼ਿਸ਼ ਕੀਤੀ ਆ ਇਸ ਐਸਕੇਪ ਦੇ ਦੌਰਾਨ ਜਿਹੜੇ ਹੈਗੇ ਆ ਇਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਔਰ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਦਾ ਤੇ ਇਹਨਾਂ ਦਾਪਸ ਵਿੱਚ ਤੇ ਉੱਥੇ ਦੇ ਸ਼ਾਮਿਲ ਜਿਹੜੇ ਸੀਗੇ ਨਾਕਾ ਪਾਰਟੀ ਉਹਨਾਂ ਨੇ ਵੀ ਜਿਹੜਾ ਹੈਗਾ ਐਕਸਚੇਂਜ ਆਫ ਫਾਇਰ ਕੀਤਾ ਜਿਹਦੇ ਵਿੱਚ ਹੁਣ ਤੱਕ ਦੀ ਇਹ ਖਬਰ ਹੈ ਕਿ ਜਿਹੜਾ ਵਨ ਆਫ ਦੀ ਪਰਸਨ ਜਿਹੜਾ ਬੈਠਾ ਹੋਇਆ ਸੀ ਕਾਰ ਦੇ ਵਿੱਚ ਜਿਨੇ ਜਿਨ੍ਹਾਂ ਨੇ ਜਿਸ ਜਿਸ ਪਾਰਟੀ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਉਹਨਾਂ ਵਿੱਚ ਇੱਕ ਬੰਦਾ ਜਿਹੜਾ ਇੰਜਰਡ ਹੋ ਗਿਆ ਉਸ ਇੰਜਰਡ ਬੰਦੇ ਨੂੰ ਐਜ਼ ਇਟ ਇਜ਼ ਨਾਲ ਲੈ ਕੇ ਉਹ ਜਿਹੜੀ ਗੱਡੀ ਹੈਗੀ ਆ ਤੇ ਨਾਲ ਦੇ ਜਿਹੜੇ ਉਹਦੇ ਦੋ ਸਾਥੀ ਆ ਉੱਥੋਂ ਮੌਕੇ ਤੋਂ ਗੱਡੀ ਭਜਾ ਲੈਂਦੇ ਆ ਡਵਾਈਡਰ ਨੂੰ ਆਪੋਜ਼ਿਟ ਸਾਈਡ ਤੇ ਭਜਾਉਂਦੇ ਆ ਤੇ ਉਹ ਗੱਡੀ ਜਾ ਕੇ ਅੱਗੇ ਅੰਦੋਰੇ ਇੱਕ ਉਹਨਾਂ ਦਾ ਕੋਈ ਰਿਲੇਟਿਵ ਆ ਜਾਂ ਦੋਸਤ ਆ ਉਹਦੇ ਘਰ ਗੱਡੀ ਇਹ پارک ਕਰ ਦਿੰਦੇ ਆ ਤੇ ਇਹ ਗੱਡੀ ਉੱਥੇ پارک ਕਰ ਦਿੰਦੇ ਹੋ ਉਹਦੇ ਅੱਗੇ ਉਹ ਫਰਦਰ ਗੱਡੀ I20 ਲੈ ਕੇ ਪ੍ਰਸੀਡ ਕਰਦੇ ਆ ਤੇ ਇੰਜਰਡ ਨੂੰ ਕਿਸੇ ਪ੍ਰਾਈਵੇਟ ਹਸਪੀਟਲ ਲੈ ਕੇ ਚਲੇ ਜਾਂਦੇ ਆ ਉਹ ਇੰਜਰਡ ਤੇ ਉਹਦੇ ਨਾਲ ਦਾ ਜਿਹੜਾ ਸਾਥੀ ਆ ਉਹ ਜਿਹੜੀ ਹੈਗੀ ਆ ਉਹ ਹਮਾਚਲ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਉਹ ਉੱਥੇ ਫੜੇ ਜਾਂਦੇ ਆ ਇੱਕ ਉਹਨਾਂ ਦਾ ਸਾਥੀ ਜਿਹੜਾ I20 ਕਾਰ ਜਿਹਨੇ ਪ੍ਰੋਵਾਈਡ ਕੀਤੀ ਸੀ ਉਹ ਤੇ ਇੱਕ ਜਿਹੜਾ ਉਹਨਾਂ ਦਾ ਥਰਡ ਪਰਸਨ ਸੀਗਾ ਉਹ ਪਹਿਲਾਂ ਹਿਮਾਚਲ ਚ ਕਾਫੀ ਦਿਨ ਘੁੰਮਦੇ ਹੋਏ ਔਰ ਉਸ ਤੋਂ ਬਾਅਦ ਜਿਹੜੇ ਹੈ ਗਿਆ ਹਿਮਾਚਲ ਦੇ ਇੱਕ ਖੇਤਰ ਦੇ ਵਿੱਚੋਂ ਉਹਨਾਂ ਨੂੰ ਵੀ ਜਿਹੜੇ ਹੈ ਗਿਆ ਹਿਮਾਚਲ ਪੁਲਿਸ ਦੀ ਇੰਦਾਦ ਨਾਲ ਗ੍ਰਿਫਤਾਰ ਕਰ ਲਿਆ ਗਿਆ